ਫਤਿਹਗੜ੍ਹ ਚੂੜੀਆਂ ਦੇ ਪੁਰਾਣੇ ਬੱਸ ਅੱਡੇ ਤੇ ਤਿੰਨ ਚਾਰ ਅਣਪਛਾਤੇ ਹਮਲਾਵਰਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ 45 ਸਾਲਾ ਔਰਤ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਗੁਰਪ੍ਰੀਤ ਕੌਰ ਰੋਜ਼ਾਨਾ ਵਾਂਗ ਕੰਮ ਤੋਂ ਸ਼ਾਮ 7 ਵਜੇ ਘਰ ਵਾਪਸ ਪਰਤ ਰਹੀ ਸੀ ਤਾਂ ਹਮਲਾਵਰਾਂ ਵੱਲੋਂ ਉਸ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਨਾਲ ਗੁਰਪ੍ਰੀਤ ਕੌਰ ਬੁਰੀ ਤਰ੍ਹਾਂ ਜ਼ਖਮੀ ਹੋ ਗਈ। ਜ਼ਖਮੀ ਔਰਤ ਦੇ ਭਰਾ ਨੇ ਇਸ ਘਟਨਾ ਸੰਬੰਧੀ ਜਿੱਥੇ ਵਧੇਰੇ ਜਾਣਕਾਰੀ ਦਿੱਤੀ, ਉੱਥੇ ਹੀ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਵੀ ਗੁਹਾਰ ਲਗਾਈ।
ਮੇਰੇ ਸਿਸਟਰ ਲੱਗਦੇ ਸੀ, 45 ਕੁ ਸਾਲ ਦੀ ਉਮਰ ਸੀ, ਮਤਲਬ ਵੀ ਇੱਥੋਂ ਮਤਲਬ ਵੀ ਸ਼ੋਪ ਤੋਂ ਮਤਲਬ ਵੀ ਘਰ ਜਾਣ ਡੇ ਸੀ ਕੰਮ ਤੋਂ, ਸਬਜ਼ੀ ਹੱਥ ਵਿੱਚ ਫੜੀ ਹੋਈ ਸੀ ਤੇ ਮਗਰੋਂ ਮਤਲਬ ਵੀ ਵਾਰਦਾਤਾਂ ਮਤਲਬ ਵੀ ਕੀਤੀ ਗਈ ਆ ਤੇ ਉਹਨਾਂ ਦੇ ਮਤਲਬ ਵੀ ਸਿਰ 'ਚ ਮਤਲਬ ਵੀ ਹਥਿਆਰ ਵੱਜੇ ਆ ਤੇ ਉਂਗਲਾਂ ਕੱਟੀਆਂ ਗਈਆਂ। ਬਹੁਤ ਮਤਲਬ ਵੀ ਜ਼ਖਮੀ ਹਾਂਜੀ ਹਾਲਤ ਦੇ ਵਿੱਚ ਤੇ ਮਤਲਬ ਵੀ ਸੀਰੀਅਸ ਜ਼ਿਆਦੇ ਆ।
ਤੇ ਕਿੱਥੋਂ ਕੰਮ ਤੋਂ ਕਿੱਥੋਂ ਆ ਰਹੇ ਸੀਗੇ?
ਇਹ ਕੰਮ ਤੋਂ ਫਤਿਹਗੜ੍ਹ ਚੂੜੀਆਂ ਤੋਂ ਮਤਲਬ ਵੀ ਜਾਣ ਡੇ।
ਵਾਲੇ ਦੁਕਾਨ ਤੇ ਕੰਮ ਕਰਦੇ ਸੀ।
ਭਾਰਦਵਾਜ ਮਨਿਆਰੀ ਵਾਲੇ ਜੀ?
ਹਾਂਜੀ।
ਅੱਛਾ, ਤੇ ਹੁਣ ਉੱਥੋਂ ਕੰਮ ਕਰਕੇ ਵਾਪਸ ਆਏ?
ਹਾਂ।
ਛੁੱਟੀ ਕਰਕੇ ਵਾਪਸ ਆਉਂਦੇ ਸੀ।
ਤੇ ਪਤਾ ਲੱਗਾ ਕੌਣ ਨੇ ਜਿਨ੍ਹਾਂ ਨੇ ਇਹ ਹਮਲਾ ਕੀਤਾ?
ਨਹੀਂ, ਅਜੇ ਤੱਕ ਤਾਂ ਕੋਈ ਪਤਾ ਨਹੀਂ ਲੱਗਾ, ਬਾਕੀ ਪੁਲਿਸ ਆਪਣੀ ਕਾਰਵਾਈ ਕਰਨ ਡਈ ਆ।
ਉਹਨਾਂ ਕੋਈ ਪੁਰਾਣੀ ਰੰਜਿਸ਼ ਹੈਗੀ ਆ ਤੁਹਾਡੀ?
ਨਹੀਂ, ਕੋਈ ਸਾਡੀ ਪੁਰਾਣੀ ਨਹੀਂ ਹੈਗੀ, ਕੋਈ ਨਹੀਂ ਹੈਗੀ, ਕੋਈ ਕਿਸੇ ਦੀ ਨਹੀਂ ਰੰਜਿਸ਼ ਹੈਗੀ, ਕਿਸੇ ਦੀ ਨਹੀਂ। 45 ਕੁ ਸਾਲ ਉਮਰ ਹੈ ਉਹਨਾਂ ਦੀ।
ਨਾਮ ਕੀ ਉਹਨਾਂ ਦਾ?
ਗੁਰਪ੍ਰੀਤ ਕੌਰ ਆ।
ਤੇ ਕਿਹਨਾਂ ਦੀ ਪਤਨੀ ਹੈ?
ਸੁਖਦੇਵ ਸਿੰਘ ਦੀ।
ਰਣਜੀਤ ਸਿੰਘ ਦੀ ਪਤਨੀ ਆ, ਸੁਖਦੇਵ ਸਿੰਘ ਉਹਨਾਂ ਦੇ ਫਾਦਰ ਆ।
ਫਾਦਰ ਸਾਹਿਬ ਨੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਆਪਾਂ ਮੰਗ ਇਹੀ ਕਰਦੇ ਹਾਂ ਵੀ ਸਾਨੂੰ ਸਾਫ਼ ਦਿੱਤਾ ਜਾਵੇ, ਜਿਹੜੀ ਵੀ ਮਤਲਬ ਵੀ ਗੱਲ ਹੈਗੀ ਆ। ਕੋਈ ਮਤਲਬ ਵੀ ਸਾਡਾ ਵੈਰ ਨਹੀਂ ਕਿਸੇ ਨਾਲ, ਕੋਈ ਦੁਸ਼ਮਣੀ ਨਹੀਂ ਸਾਡੀ, ਨਾ ਉਹਨਾਂ ਦੀ ਨਾ ਸਾਡੀ ਵੀ ਕਿਸੇ ਦੇ ਨਾਲ ਨਹੀਂ ਹੈਗੀ।
ਤੁਸੀਂ ਥਾਣੇ ਰਿਪੋਰਟ ਲਿਖਾਈ ਹੈ?
ਹਾਂ, ਥਾਣੇ ਥੋੜੀ ਜਿਹੀ ਯਾਰ ਇਨਕੁਆਰੀ ਥੋੜੀ ਜਿਹੀ ਨਾਲ ਕੀਤੀ, ਮੈਂ ਲਿਖਵਾਇਆ ਸੀ ਉਹਨਾਂ ਨੂੰ ਤੇ ਬਾਕੀ ਉਹ ਸਾਨੂੰ ਪੁੱਛਦੇ ਸੀ, ਮੈਂ ਬਾਕੀ ਤੁਹਾਨੂੰ ਕੋਈ ਨਹੀਂ, ਤੁਹਾਨੂੰ ਸਵੇਰੇ ਮਤਲਬ ਵੀ ਹਾਂਜੀ।
ਤੁਹਾਡੀ ਸਿਸਟਰ ਨੇ?
ਹਾਂਜੀ, ਸਿਸਟਰ ਜੀ, ਹਾਂਜੀ।
ਤੇ ਉਹਨਾਂ ਦੇ ਹਸਬੰਡ, ਉਹਨਾਂ ਨੂੰ ਹੁਣ ਕਿੱਥੇ ਖੜਿਆ ਵਾ?
ਇਹ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਖੜਿਆ, ਅਮਨਦੀਪ ਹਸਪੀਟਲ ਦੇ ਵਿੱਚ, ਬਹੁਤ ਮਤਲਬ ਵੀ ਜ਼ਖਮੀ ਹਾਲਤ ਦੇ ਵਿੱਚ ਨੇ।
ਸੀਰੀਅਸ।
ਇਸ ਘਟਨਾ ਸੰਬੰਧੀ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਉਨ੍ਹਾਂ ਕੋਲ ਜ਼ਖਮੀ ਹਾਲਤ ਵਿੱਚ 45 ਸਾਲਾ ਔਰਤ ਆਈ ਸੀ, ਜਿਸ ਦੀ ਨਾਜ਼ੁਕ ਹਾਲਤ ਨੂੰ ਵੇਖਦਿਆਂ ਉਸ ਨੂੰ ਅੰਮ੍ਰਿਤਸਰ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ ਹੈ।
ਹਾਂਜੀ ਸਰ।
ਉਹ ਤੇ ਲੜਕੀ ਲੈ ਕੇ ਆਈ ਸੀ ਸੀਰੀਅਸ ਹਾਲਤ ਦੇ ਵਿੱਚ ਇੱਥੇ ਤੇ ਸਾਡੇ ਕੋਲ, ਅਸੀਂ ਉਹਨੂੰ ਉਸੇ ਵੇਲੇ ਸਾਡੇ ਤੋਂ ਸੀਰੀਅਸ ਇਹਨੂੰ ਰੈਫਰ ਕਰਤਾ, ਐਂਬੂਲੈਂਸ ਲੈ ਕੇ ਉਹ ਚਲੇ ਗਏ ਨਾ ਅੰਮ੍ਰਿਤਸਰ ਨੂੰ।
ਕਿੰਨੇ ਕੁ ਜ਼ਖਮ ਸੀ ਉਹਦੇ?
ਉਹਦੇ ਜ਼ਖਮ ਕੁਝ ਜ਼ਿਆਦਾ ਹੀ ਸੀਗੇ, ਹਾਲਤ ਸੀਰੀਅਸ ਸੀ ਉਹਦੀ।
ਅੱਛਾ, ਕਿਹੜੀ ਜਗ੍ਹਾ ਸੀਗੇ ਜ਼ਖਮ?
ਇਹ ਇੱਥੇ ਆਹ ਜਗ੍ਹਾ ਤੇ ਸੀ ਉਹਦੇ ਗਰਦਨ ਕੋਲ।
ਤੇਜ਼ ਧਾਰ ਹਥਿਆਰਾਂ ਦੀ?
ਹਾਂਜੀ।
ਅੰਮ੍ਰਿਤਸਰ ਰੈਫਰ?
ਅੰਮ੍ਰਿਤਸਰ ਲਈ ਗਏ।
ਠੀਕ ਹੈ ਜੀ ਸਰ।